ਚੱਲ ਰਹੀ ਹੈ ਮੋਟਰ। ਉਹ ਤੂੰ ਪੁੱਠੇ ਕੰਮ ਕਰਨੇ ਤੇ ਹਟਦਾ ਨਹੀਂ।
ਬਾਬਾ, ਬੰਦ ਨਾ ਕਰੀਂ, ਹੁਣ ਦੇਖ ਕਿਆਰਾ ਵੀ ਨਹੀਂ ਭਰਿਆ।
ਦੇਖ ਲੈ, ਦੇਖ ਲੈ, ਦੇਖ ਲੈ, ਦੇਖ ਲੈ, ਟੁੱਟ ਜੂਗਾ। ਹਾਂ ਓਏ, ਹੈ ਠੀਕ ਹੈ ਜੇ ਉੱਧਰ ਤੱਕ ਜਾਉਂਗੇ ਪੁੱਤ ਤਾਂ ਹੀ। ਉਦੋਂ ਮੈਂ ਟਰੈਕਟਰ ਕਰੂ ਰਾ ਤਾਂ ਹੀ ਗੱਡੀ ਲੰਘੂਗੀ।
ਮੇਰੇ ਬੂਟ ਗਿੱਲੇ ਹੋ ਗਏ, ਦੇਖੀ।
ਕੋਈ ਗੱਲ ਨਹੀਂ, ਧੋ ਦੂੰਗੀ ਮੈਂ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸ਼ਾਮ ਦਾ ਟਾਈਮ ਹੈ ਜੀ ਤੇ ਗਰਮੀ ਧੁੱਪ ਹੁਣ ਵੀ ਬਹੁਤ ਹੈ, ਬਹੁਤ ਜ਼ਿਆਦਾ ਗਰਮੀ ਹੈ ਹਨਾ। ਗਰਮੀ ਨੇ ਵੱਟ ਕੱਢੇ ਹੋਏ ਪਏ ਨੇ, ਬਾਹਰ ਜਾਣ ਨੂੰ ਦਿਲ ਨਹੀਂ ਕਰਦਾ ਹੈਗਾ। ਪਰ ਸਰਦਾਰ ਜੀ ਨੂੰ ਬੁਖਾਰ ਚੜ ਗਿਆ, ਕੱਲ ਗਰਮੀ ਲੱਗ ਗਈ ਨਾ, ਮੋਟਰ ਪਾਈ ਸੀਗੀ ਨਾ ਖੇਤਾਂ ਦੇ ਵਿੱਚ, ਬੋਰ ਕਰਾਇਆ ਆਪਾਂ ਨੇ ਤੇ ਸਾਰਾ ਦਿਨ ਉੱਥੇ ਘੁੰਮੀ ਗਏ, ਇੰਨੀ ਕੁ ਜ਼ਿਆਦਾ ਗਰਮੀ ਲੱਗ ਗਈ ਹੈ ਨਾ, ਬੁਖਾਰ ਵੀ ਚੜ ਗਿਆ, ਲੂਜ਼ ਮੋਸ਼ਨ ਵੀ ਲੱਗ ਰਹੇ ਨੇ ਤੇ ਹੁਣ ਦਵਾਈ ਦਵਾਉਣ ਚੱਲੇ ਹਾਂ ਅਸੀਂ। ਤੇ ਉਦਮ ਤੇ ਪਾਪਾ ਜੀ ਰਹਿਣਗੇ ਘਰੇ, ਮੈਂ ਤੇ ਸਰਦਾਰ ਜੀ ਚੱਲੇ, ਬਸ ਅਸੀਂ ਹੁਣ ਆ ਜਾਣਾ। ਆਹ ਕੁੰਜੀ ਤੱਕ ਲਾਇਆ ਨਹੀਂ।
ਬਸ ਮੈਂ ਉਰੇ ਨਹੀਂ ਹੈ।
ਅੱਛਾ।
ਮੋਟਰ ਬੰਦ ਕਰਾਂ, ਫਿਰ ਚਲਾਇਓ।
ਹਾਂ, ਕਰ ਦੋ, ਉਹਨੂੰ ਕੱਢੂਗੇ ਨਾ। ਕਿਆ ਆ ਗਿਆ ਬਾਹਰ ਉਦਮ? ਬੰਦ ਕਰੀ ਵੀ ਆ ਮੋਟਰ ਤਾਂ।
ਮੈਂ ਪਤਾ ਕੀ ਕਰਾਂ, ਮੈਂ ਵੀ ਚਲਾਉਂਗਾ ਗੱਲ, ਉਹ ਬਾਣ ਮੋੜਦਾ, ਮੈਂ ਬਾਣ ਨਹੀਂ।
ਮੈਂ ਕਿਹਾ ਇੰਨੀ ਤੇਜ਼ ਕਾਹਦੇ ਕੱਢੀ ਤੀ?
ਆਪੇ ਮੋਟਰ ਚਲਾ ਦੇ, ਬੰਦ ਕਿਉਂ ਕਰਦੀ?
ਮੋਟਰ ਤਾਂ ਬੰਦ ਕਰਤੀ ਤੀ।
ਆਪੇ।
ਕੋਈ ਨਹੀਂ, ਚਲਾ ਲੈਣੀ ਹੁਣ, ਚਲਾ ਦੇਣੀ ਕਿ
ਆਪੇ ਮੋਟਰ ਚਲਾ ਦੇ।
ਲਓ ਜੀ, ਆਪਾਂ ਚੱਲੇ ਰਾਜਪੁਰ। ਉਹ ਦਾਦਾ ਪੋਤਾ ਉਹ ਦੋਨੇ ਘਰੇ ਨੇ, ਉਦਮ ਤੇ ਉਦਮ ਦਾ ਬਾਪੂ ਜੀ। ਦੇਖੋ ਉਧਰ ਨੂੰ ਹਵਾ ਕਰ ਲਈ ਸਾਰੀ ਆਪਣੇ ਕੋਲ। ਟਾਈਮ ਪੂਰੇ 6 ਵੱਜ ਗਏ। ਸਬਜ਼ੀ ਆਪਣੀ ਬਣੀ ਹੋਈ, ਆਪਾਂ ਨੇ ਸਬਜ਼ੀ ਬਣਾਈ ਸੀ ਅੱਜ ਭਿੰਡੀਆਂ ਦੀ। ਬਸ ਸਬਜ਼ੀ ਬਣਾਉਣ ਦੀ ਹੁਣ ਸ਼ਾਮ ਨੂੰ ਲੋੜ ਨਹੀਂ, ਬਸ ਰੋਟੀ ਰੋਟੀ ਤਾਰਨੀ ਹੈ। ਰੋਟੀ ਜਿਹੜੀ ਪਾ ਕੇ ਤਾਰ ਲਾਂਗੇ। ਹੈਲੋ ਜੀ। ਹਾਏ ਹਾਏ, ਆਹ ਕਿਹੜਾ ਸਿਸਟਮ ਦਾ ਹੈਲੋ ਕਰਨਾ ਹੈਗਾ? ਬਾਹਰ ਬਹੁਤ ਧੁੱਪ ਪੈ ਰਹੀ ਹੈ, ਬੁਰਾ ਹਾਲ ਹੋਇਆ ਪਿਆ। ਗਰਮੀ ਲੱਗਣ ਨਾਲ ਤਾਂ ਆਹ ਹਾਲ ਹੋ ਗਿਆ।
ਲੋ ਜੀ, ਦਵਾਈ ਲੈ ਲਈ ਡਾਕਟਰ ਤੋਂ ਤੇ ਇੱਧਰ ਫਰੂਟੀਆਂ ਪੀ ਹੋ ਰਹੀਆਂ ਨੇ ORS ਵਾਲੀਆਂ। ਡਾਕਟਰ ਨੇ ਟੈਸਟ ਲੈ ਲਏ, ਕਹਿੰਦਾ ਵੀ ਪਹਿਲਾਂ ਤਾਂ ਕਹਿੰਦਾ ਸੀ ਵੀ ਅੱਧੇ ਘੰਟੇ ਤੱਕ ਆ ਜੂਗੀ ਹਨਾ ਰਿਪੋਰਟ। ਫੇਰ ਅਸੀਂ ਕਿਹਾ ਵੀ ਅਸੀਂ ਘਰੇ ਜਾਣਾ ਹੈ ਨਾ, ਵੀ ਬੇਟਾ ਅਸੀਂ ਇਕੱਲਾ ਛੱਡਿਆ ਹੋਇਆ ਘਰੇ, ਕਿਉਂਕਿ ਜਵਾਕਾਂ ਦਾ ਪਤਾ ਨਹੀਂ ਹੁੰਦਾ ਹੈ ਕਦ ਕਿੱਧਰੋਂ ਲੰਘ ਜਾਣ। ਤੇ ਫਿਰ ਕਿਹਾ ਵੀ ਚੱਲ ਕੋਈ ਨਹੀਂ, ਤੁਸੀਂ ਟੈਸਟ ਲੈ ਲਓ, ਵੀ ਅਸੀਂ ਕੱਲ੍ਹ ਦੁਬਾਰੇ ਆ ਜਾਵਾਂਗੇ ਹਨਾ ਦਿਖਾਉਣ। ਤੇ ਹੁਣ ਸਰਦਾਰ ਜੀ ਕਹਿੰਦੇ ਮੈਂ ਬੀਜ ਲੈਣਾ ਹੈ ਜੀਰੀ ਦਾ। ਹੁਣ ਇਹ ਕਹਿ ਦੇਣਾ ਤੁਹਾਨੂੰ ਭਾਈ ਨੂੰ, ਫਿਰ ਦੇ ਦੇ, ਅੱਧੇ ਘੰਟੇ ਤਾਂ ਲੱਗਣਾ ਇਹਦਾ।
ਚਰੀ ਦਾ ਬੀਜ ਹੈ ਨਾ, ਜੀਰੀ ਨਹੀਂ।
ਅੱਛਾ, ਜੀਰੀ ਦਾ। ਮੈਨੂੰ ਲੱਗਦਾ ਜੀਰੀ ਦਾ।
11-21 ਦਾ ਹੁਣ ਬਹੁਤ ਹੋ ਗਈ।
ਫਿਰ ਦੇਖ ਲਓ, 11-21 ਵਾਲਾ ਲੈ ਲਿਓ।
ਲੈ ਲਾ।
ਲਾ ਲਓ।
ਚੱਲ।
ਲੈ ਲਿਓ।
26।
26 ਲੈ ਲਓ।
ATM ਵੀ ਖਾਲੀ ਹੋਣ ਵਾਲਾ।
ਕੋਈ ਗੱਲ ਨਹੀਂ, ਭਰ ਜੂਗਾ ਦੁਬਾਰਾ। ਮੈਂ ਲਿਆਈ ATM ਚੋਂ ਪੈਸੇ ਕਢਾ ਕੇ। ATM। ਅੱਜ ਬੈਂਕ ਹੁਣ ਤੱਕ ਖੁੱਲ੍ਹਾ ਹੈ?
6 ਵਜੇ ਤੱਕ ਖੁੱਲ੍ਹਾ ਹੋਆ।
ਅੱਛਾ।
ATM की, चलो, मैं पैसे लेके आऊंगा मैं।
ਕਢਾ ਲਿਓ।
ATM की ਫੁੱਲ ਫਾਰਮ ਦੱਸ ਦੂੰਗਾ।
ATM ਪਤਾ ਨਹੀਂ। ਕਹਿੰਦੇ ATM ਨਹੀਂ ਫੁੱਲ ਹੁੰਦਾ ਸੀ, ਮੈਂ ਕਿਹਾ ਪਤਾ ਨਹੀਂ। ਦੇ ਹੋਣੇ ਦਾਦਾ ਪੋਤਾ। ਆਹਾ। ਹੁਣ ਹੀ ਕਰੀ ਦੀਆਂ ਨੇ ਬੰਦ ਹਜੇ ਲਾਈਟਾਂ। ਲੋ ਜੀ, ਆਪਾਂ ਪਹੁੰਚ ਗਏ ਘਰੇ। ਟਾਈਮ 8 ਵਜਣ ਵਾਲੇ ਆ ਬਸ, ਹਨੇਰਾ ਕਾਫੀ ਹੋ ਗਿਆ। ਉਧਰ ਦੇਖੋ, ਸਾਡੇ ਪਿੰਡ 'ਚ ਕੰਪਨੀ ਆਈ ਹੋਈ ਆ ਨਾ ਇੱਥੇ, ਜਿਹੜੀ ਕੁਆਰਕ ਸਿਟੀ ਹੈ। ਆਹ ਖੋਲਿਓ ਸ਼ੀਸ਼ਾ, ਸ਼ੀਸ਼ੇ ਦਾ ਲੌਕ ਖੋਲਿਓ। ਦੇਖੋ, ਸਾਹਮਣੇ ਲਾਈਟਾਂ ਹੀ ਲਾਈਟਾਂ ਜਗ ਰਹੀਆਂ ਨੇ। ਪੂਰਾ ਸ਼ਹਿਰ ਬਣਾਇਆ ਹੋਇਆ, ਜ਼ਮੀਨਾਂ ਖਾ ਰਹੀ ਹੈ ਕੰਪਨੀ।
ਜ਼ਮੀਨਾਂ ਛੱਡਣੀ।
ਹੋਰ ਜ਼ਮੀਨਾਂ ਛੱਡਣੀਆਂ ਨੇ, ਕੰਪਨੀਆਂ ਖੋਲ੍ਹਣੀਆਂ। ਇੱਕ ਆ ਹੁਣ ਉਹ ਨਵੇਂ ਆ ਇੱਧਰ ਕੁਛ ਬਣ ਰਿਹਾ, ਉਹ ਡੰਡੇ ਜਿਹੇ ਨਹੀਂ ਖੜੇ ਹੋਏ ਜਿੱਥੇ?
ਹਾਂ।
ਪਤਾ ਨਹੀਂ ਆ ਕਿਆ ਬਣ ਰਿਹਾ, ਬਹੁਤ ਉਰੇ ਡੱਬੇ ਡੱਬੇ ਜਿਹੇ ਪਏ ਆ।
ਪਤਾ ਨਹੀਂ। ਚੰਡੀਗੜ੍ਹ ਤੱਕ ਆ ਗਿਆ। ਚੰਡੀਗੜ੍ਹ ਆ ਗਿਆ ਉਰੇ ਰਾਜਪੁਰੇ ਹੁਣ। ਇਹ ਪੌਦਾ ਪਾਣੀ।
ਨਾ, ਨਾ, ਫੂਕਾ ਮਾ ਬਾਈ, ਕਬਾੜ ਵਾਸਤੇ।
ਉਹ ਬਹੁਤ ਪਾ ਦੇਂਗੇ।
ਲੋ ਜੀ, ਆਪਾਂ ਪਹੁੰਚ ਗਏ ਘਰੇ।
ਮੈਂ ਸਾਨੂੰ ਕੱਖ ਪੁੱਛ ਲਓ ਪਾਏ ਵੇ, ਪਹਿਲਾਂ ਧਾਰੇ ਕੱਢ ਲਵਾਂ ਫਿਰ, ਠੀਕ ਹੈ?
ਠੀਕ ਹੈ, ਮੈਂ ਪੈਸੇ ਲੈ ਆਵਾਂਗਾ।
ਲੋ ਜੀ, ਦਵਾਈ ਲਿਆਏ, ਸਬਜ਼ੀਆਂ ਲਿਆਏ, ਫਰੂਟ ਲਿਆਏ। ਉਹ ਤਾਰਨੇ ਹਜੇ ਥੈਲੇ ਵਿੱਚ ਤੇ ਦੇਖੀ ਕਿੰਨਾ ਪਾਣੀ ਪਾਣੀ ਕਰਿਆ ਇਹਨਾਂ ਨੇ, ਕਿਸ ਤਰ੍ਹਾਂ ਪਾਣੀ ਕਰਿਆ ਇੰਨਾ ਆਹ। ਲੋ ਜੀ, ਗਰਮੀ ਬਹੁਤ ਹੈ ਬਾਹਰ। ਸਬਜ਼ੀਆਂ ਲਿਆਂਦੀਆਂ, ਫਰੂਟ ਲਿਆਂਦੇ, ਦਵਾਈ ਲਿਆਂਦੀ। ਮੈਂ ਲੈ ਕੇ ਆਈ ਆਪਣੇ ਵਾਸਤੇ ਆਲੂ ਬੁਖਾਰੇ ਹਨਾ। ਸਰਦਾਰ ਜੀ ਨੇ ਨਾ, ਸਰਦਾਰ ਜੀ ਨੇ ਖਾਣੇ, ਨਾ ਉਦੋਂ ਨੇ ਖਾਣੇ, ਨਾ ਪਾਪਾ ਜੀ ਨੇ ਖਾਣੇ, ਮੈਂ ਖਾਣੇ ਇਕੱਲੀ ਨੇ। ਫਿਰ ਮੈਂ ਬਸ ਪਾਈਆ ਕੁ ਲਿਆਈ, ਮੈਂ ਕਿਹਾ ਵਾਧੂ ਲੈ ਕੇ ਕੀ ਫਾਇਦਾ ਹੈ, ਜੇ ਲੋੜ ਹੋਊਗੀ ਮੈਂ ਕਿਹਾ ਦੁਬਾਰੇ ਫੇਰ ਲਿਆਉਂਗੇ। ਚਲੋ ਜੀ, ਮੈਂ ਧਰਦੀ ਹਾਂ ਖਿਚੜੀ। ਡਾਕਟਰ ਨੇ ਕਿਹਾ, ਕਹਿੰਦੇ ਖਿਚੜੀ ਦੋ ਵੀ ਕੁਛ ਵੀ ਉਹ ਨਾ ਦਿਓ, ਕੋਈ ਸਬਜ਼ੀ ਵਗੈਰਾ ਹਨਾ, ਵੀ ਹਲਕਾ ਫੁਲਕਾ ਦੇ ਦਿਓ। ਪੱਖਾ ਲਾਣੀ, ਗਰਮੈਸ਼ ਬਹੁਤ ਹੋ ਗਈ। ਪਹਿਲਾਂ ਮੈਂ ਧਰ ਦਿੰਦੀ ਹਾਂ ਖਿਚੜੀ, ਪਹਿਲਾਂ ਪਾਣੀ ਪੀਂਦੀ ਹਾਂ। ਬਹੁਤ ਜ਼ਿਆਦਾ ਗਰਮੀ ਹੈ। ਖਿਚੜੀ ਧਰ ਕੇ ਬਸ ਆਪਾਂ ਕੱਢ ਲਿਆਉਂਗੇ ਧਾਰ। ਆਟਾ ਗੁੰਨ ਕੇ ਰੱਖ ਜੂੰਗੀ। ਲੋ ਜੀ, ਇਧਰ ਆਪਣੇ ਪਾਣੀ ਰੱਖਦੇ ਗਰਮ ਹੋਣ ਵਾਸਤੇ ਤੇ ਮੈਂ ਚੌਲ ਤੇ ਮੂੰਗੀ ਦੀ ਦਾਲ ਧੋ ਲਈ ਤੇ ਹੁਣ ਬਣਾ ਦੂੰਗੀ ਮੈਂ ਖਿਚੜੀ। ਉਦੋਂ ਖਿਚੜੀ ਖਾ, ਮੈਂ ਕਿਹਾ ਉਦੋਂ ਆ ਗਿਆ ਮੈਂ ਉਦੋਂ ਖਿਚੜੀ
ਹੁਣੇ ਦੇ, ਹੁਣੇ ਦੇ ਖਿਚੜੀ।
ਆ ਦੇਖ, ਬਣ ਰਹੀ ਹੈ ਬਸ।
ਮੰਮਾ।
ਹਾਂ।
ਉਰੇ ਆ, ਉਰੇ ਆ।
ਮਾਇਆ ਮਿਲੀ ਆ ਮੈਨੂੰ।
ਯੋ ਕੌਣ ਦੇ ਕੇ ਗਿਆ ਮਾਇਆ?
ਜਾ।
ਚਾਚਾ, ਉਹ ਪਿੰਡ ਮਾ ਗਿਆ ਵਾ ਏ।
ਅੱਛਾ, ਠੀਕ ਹੈ ਬੁਖਾਰ ਤੇ?
ਹਾਂ, ਹੁਣ ਤਾਂ ਫਰਕ ਹੈ, ਡਾਕਟਰ ਕਹਿ ਰਿਹਾ ਵੀ ਖਿਚੜੀ ਖਾਈ।
ਅੱਛਾ।
ਲੈ ਮਮਾ, ਇਹ ਤੇਰੇ ਵਾਈਫਾਈ ਦੇ। ਫੜ।
ਇੱਧਰ ਬਈ ਲਾਣੇਦਾਰ ਪੈਸੇ ਦੇ ਰਹੇ। ਲਿਓ ਜੀ।
ਇਹ ਕਦ ਭਰਨੇ ਆ?
ਮੰਮਾ, ਇਹ ਮੇਰਾ ਬਿੱਲ ਕੰਮ ਕਰਨੇ ਦਾ, ਪਾਪਾ ਕੰਜੂਸ ਰਹਿਣੇ ਦਾ ਬਿੱਲ।
ਹੈ ਅਮਨ?
ਕਿਹਨੇ ਦੇ ਆ ਪੈਸੇ ਨੂੰ?
ਚੱਲ ਛੱਡ, ਮੈਨੂੰ ਐ ਦੱਸ ਕਿੰਨੀ ਤਰੀਕ ਤੱਕ ਭਰਨੇ ਹੋ ਆ?
ਇਕੱਠੇ ਦੇ ਦੇਣੇ ਆ ਤੇਰੇ।
ਹੈਂ?
ਕਿੰਨੀ ਤਰੀਕ ਤੱਕ ਭਰਨੇ ਹੋ ਆ ਹਮੇ?
5 ਦਿਨ ਰਹਿ ਗਏ ਬਸ।
5 ਦਿਨ ਹੈਗੇ ਆ?
ਹਾਂ।
ਮੇਰੇ ਨੂੰ ਫਿਰ ਵੀ ਯਾਦ ਕਰਾ ਦੀ, ਠੀਕ ਹੈ?
ਹਮੇ ਤਾਂ ਕਰਤੇ ਹੈ।
ਕਿੱਥੇ? ਚੱਲ ਜੋ ਹੈ ਹੀ ਆ ਤੂੰ ਤੇ ਭਰਾ ਲੂੰਗੀ, ਮੈਨੂੰ ਕੀ ਟੈਨਸ਼ਨ ਹੈ, ਤਾਂ ਹੀ ਮੈਂ ਕਹਿ ਰਹੀ ਹਾਂ।
ਗੂਗਲ ਪੇ ਕਰਤੀ ਹੂੰ ਮੈਂ ਤਾਂ।
ਵੀ ਮੇਰੇ ਨੂੰ ਯਾਦ ਕਰਾ ਦੀ ਵੀ ਕਈ ਵਾਰੀ ਚੱਲ
ਦੇ ਦੇ ਪੈਸੇ ਦੇ ਦੇ। ਇਹ ਫੌਜੀ ਨੂੰ ਫੜਾ ਦੇ। ਸਾਰੇ ਪੈਸੇ ਫੌਜੀ ਨੂੰ ਫੜਾ ਦੇ।
ਅੱਜ ਅੰਕਲ ਲਿਆਇਆ।
ਖਾਸ ਕੇ ਆ।
ਫੌਜੀ ਦੇਣੇ ਆ।
ਤਨਖਾਹ ਮਿਲੀ ਆ ਉਦੋਂ ਨੂੰ, ਲਿਆਓ ਜੀ।
10 ਲੱਖ।
ਇਹ ਲਿਆਈ ਆ ਹੁਣ ਸਬਜ਼ੀ।
ਸਬਜ਼ੀ ਨਹੀਂ, ਇਹ ਗੱਡੀ ਦੇ ਵਿੱਚ ਪਈਆਂ ਐ, ਤਾਰਨੀ ਆ ਹਜੇ।
ਉਧਰ ਲਿਆ ਦੇ।
ਇਹ ਕਿਆ ਪਿਆ ਹੈ?
ਹੈਂ?
ਕਿਆ ਪਿਆ?
ਇਹ ਆਹ ਤਾਂ ਉਹ ਹੈ, ਝੋਲੇ ਸਿਉਣੇ ਹੈ।
ਮੋਟਰ ਚੱਲ ਰਹੀ ਹੈ।
ਤੂੰ ਸਿਉਣੇਗੀ ਆਪੇ।
ਕਰੀ ਬੰਦ, ਹਾਂ। ਆਂਦੇ ਵੀ ਨਹੀਂ ਸਿਉਣੇ। ਡਾਕਟਰ ਕਹਿ ਰਿਹਾ ਵੀ ਜਾਂ ਤਾਂ ਇਸ ਨੂੰ ਦਿਓ ਖਿਚੜੀ, ਜਾਂ ਦਿਓ ਚੌਲ, ਵੀ ਫਰੂਟ ਦਿਓ, ਲੱਸੀ ਦਿਓ ਵੱਧ ਤੇ ਵੱਧ, ਵੀ ਰੋਟੀ ਤਾਂ 2-3 ਦਿਨ ਖਾਵੇ ਨਾ।
ਅੱਛਾ।
ਹਾਂ, ਟੈਸਟ ਕਰਾਇਆ ਏ। ਫਿਰ ਕਹਿ ਰਿਹਾ ਟੈਸਟ ਦੀ ਰਿਪੋਰਟ ਅੱਧੇ ਘੰਟੇ ਤੱਕ ਆਊਗੀ। ਮੈਨੂੰ ਤਾਂ ਐਂ ਤਾਂ ਵੀ ਹਮੇ ਹੁਣੀ ਆ ਜਾਊਗੀ। ਫਿਰ ਕਹਿ ਰਿਹਾ ਮੈਂ ਚੇਰੀ ਚੂਰੀ ਦਾ ਬੀਜ ਲੈਣਾ, ਪਤਾ ਨਹੀਂ ਕਿਹੜੀ ਜੀਰੀ ਕਰਤਾ ਉਹ ਲਾਣੀ, ਉਸਕਾ ਬੀਜ ਲੈ ਲੈਣਾ।
ਅੱਛਾ, ਰਿਪੋਰਟ ਕਰਕੇ ਟਾਈਮ ਲੱਗ
ਨਾ, ਨਾ, ਰਿਪੋਰਟ ਤਾਂ ਲਈ ਵੀ ਨਹੀਂ। ਹਮੇ ਕਹਿੰਦਾ ਡਾਕਟਰ ਨੂੰ ਵੀ ਹਮੇ ਘਰਾਂ ਨੂੰ ਜਾਣਾ ਹੈ। ਦੇਖਿਆ ਨਾ, ਫਿਰ ਆਪ ਉੱਧਰ ਚਲੇ ਗਏ, ਫਿਰ ਮੰਡੀ ਨੂੰ ਚਲੇ ਗਏ ਸਬਜ਼ੀਆਂ ਲੈਣ। ਬਸ ਫਿਰ ਐਂ ਟਾਈਮ ਲੱਗ ਗਿਆ। ਮੈਂ ਫਿਰ ਜੇ ਭਲਾ ਉਹਨੂੰ ਕਹਿ ਦਿੰਦੇ ਵੀ ਹਾਂ ਦੇ ਦੇ, ਫਿਰ ਮੈਂ ਕਿਹਾ ਰਿਪੋਰਟ ਵੀ ਚੱਕ ਲੂੰਗੀ।
ਹੋਰ ਕੀ, ਹੋ ਅੱਧੇ ਘੰਟੇ ਤੱਕ ਆ ਜੂਗੇ।
ਹਾਂ, ਮੈਨੂੰ ਤਾਂ ਐਂ ਵੀ ਵਾਪਸ ਮੁੜ ਰਹੇ ਬਸ ਹੁਣੇ। ਆਹ ਕੰਮ ਹੋ ਰਿਹਾ ਭੈਣੇ ਅੱਜ।
ਇਹ ਘੜੇ ਮਾ ਥਾਰੇ ਮਾ ਠੰਡਾ ਪਾਣੀ ਹੈ ਦੇ ਦੇ। ਮਾਰੇ ਘੜੇ ਮਾ ਮੁੱਕ ਗਿਆ। ਫਰਿੱਜ ਵਾਲਾ ਹੁਣ ਪੀਣੇ ਨੂੰ ਜੀ ਨਹੀਂ ਕਰਦਾ।
ਜੀ ਨਹੀਂ ਕਰਦਾ। ਹਾਂ, ਠੰਡਾ ਹੈ। ਇਹ ਬਹੁਤ ਮੈਂ ਘੜਾ ਲੈਣਾ ਪਊ, ਪਰ ਸ਼ਾਮ ਕੱਲ ਦੁਪਹਿਰ ਨੂੰ ਲੈ ਕੇ ਆਉਂਗੀ। ਇੱਕ ਘੜਾ ਲਿਆਣ ਕੇ ਨਾ,
ਮੈਂ ਵੀ ਲਿਆਉਣਾ ਘੜਾ।
ਉਹਨੂੰ ਨਾ ਮੈਂ ਅੰਦਰ ਰੱਖ ਦੇਣਾ ਏਸੀ ਵਾਲੇ ਦਾ, ਮੋਟਰ ਵਾਲਾ ਪਾਣੀ ਭਰ ਕੇ।
ਜੋ ਮਰਜ਼ੀ ਹੋ ਜਾਏ, ਮੇਰਾ ਫਰਿੱਜ ਵਾਲਾ।
ਜੋ ਮਰਜ਼ੀ ਹੋ ਜਾਏ, ਮੇਰਾ ਫਰਿੱਜ ਵਾਲਾ।
ਉਹ ਫਿਰ ਗਰਮੀ ਵੀ ਇੰਨੀ ਹੋ ਗਈ, ਪੀ ਨਹੀਂ ਜਾਂਦਾ ਹੈਗਾ।
ਹਾਏ ਹਾਏ, ਤਾਂ ਹੀ ਤਾਂ ਗਰਮ ਸਰਦ।
ਘੜੇ ਨੂੰ ਨਾ ਤੂੰ ਭਰ ਕੇ ਏਸੀ ਵਾਲੇ ਮਾ ਰੱਖ ਗਏ।
ਹੋਰ।
ਤਾਂ ਪਾਣੀ ਪੀ ਕੇ ਦੇਖੀ।
ਏਸੀ ਵਾਲੇ ਮੈਂ ਕਿਉਂ ਭਰ ਕੇ ਦੇਵਾਂ?
ਹਾਂ, ਤੇ ਭੁੱਲ ਗਿਆ ਤੂੰ ਉਦਮ।
ਤੂੰ ਤਾਂ ਕਹੇਗਾ ਫਰਿੱਜ ਦਾ ਪਾਣੀ ਕਿਆ ਚੀਜ਼ ਹੈ, ਉਹਦਾ ਟੇਸਟ। ਅਮਨ, ਘੜਾ ਹੀ ਕਹਿੰਦੇ ਏਸੀ ਵਾਲੇ ਮੈਂ ਰੱਖੇ ਵੇ ਹੋਰ ਟੇਸਟ।
ਹਮੇ ਪਹਿਲਾਂ ਰੱਖੇ ਕਰਦੇ ਆ ਕਮਰਾ ਤੇ ਤੁਹਾਰਾ।
ਕਦ ਰੱਖੇ ਨੇ?
ਜਦੋਂ ਮੈਂ ਇਕੱਠੇ ਤੇ, ਹਾਂ, ਉਹ ਰੱਖੇ
ਨੇ। ਜਾਂ ਲਿਆ ਸਬਜ਼ੀ ਹੈ ਮੇਰਾ।
ਇਹ ਨਹੀਂ, ਘੜਾ ਪਤਾ ਕਿਸ ਤਰ੍ਹਾਂ ਫੁੱਟਿਆ? ਆਦਮਿੰਦਰ ਆਇਆ ਤੇ ਇੱਕ ਊਧਮ ਦਾ, ਦੋ ਤਿੰਨ ਨਿਆਣੇ ਹੋਰ ਤੇ। ਇਹ ਆਏ ਕਿ ਠੰਡਾ ਠੰਡਾ ਪਾਣੀ ਪੀਣਾ, ਉਹ ਪਤਾ ਨਹੀਂ ਕਿਸ ਤਰ੍ਹਾਂ ਇਹਨੇ ਠਿਸਕ ਜਿਹੀ ਮਾਰੀ, ਪਤਾ ਕਦੇ ਕਿਆ ਹੋ ਗਿਆ।
ਨਾ ਤੇਰੇ ਕਮਰੇ ਮੈਂ ਤਾਂ ਸਗੋਂ ਤੂੰ ਰੱਖ ਲੈ।
ਹਾਂ, ਸਾਰੇ
ਕਿਤੇ ਬੜਾ ਸਟੈਂਡ ਨਹੀਂ ਹੁੰਦਾ? ਹਾਂ। ਉਹ ਲੈ ਆਈ ਆਪਣੀ।
ਨਾ, ਮੈਂ ਘੜਾ ਵੀ ਥੋੜਾ ਛੋਟਾ ਕਰ ਲਿਆ ਕੇ ਅੰਦਰ ਰੱਖ ਲੈਣਾ।
ਨਹੀਂ, ਆਹੋ, ਘੜਾ ਤਾਂ ਛੋਟਾ ਲਿਆਊਂ, ਪਰ ਇੱਥੇ ਸਟੈਂਡ ਬੜਾ ਲਿਆਈ ਮੈਂ।
ਹਾਂ। ਨਾ, ਪ੍ਰੈਸ ਵਾਲੇ ਮੇਜ਼ ਪਰ ਰੱਖ ਦੂੰਗੀ ਮੈਂ।
ਪ੍ਰੈਸ ਵਾਲੇ ਮੇਜ਼ ਪਾ ਵੀ ਸਟੈਂਡ ਤਾਂ ਰੱਖਣਾ ਪਊ, ਨੀਚੇ ਤੇ ਫਿਰ ਉਹਦੀ ਲੱਕੜੀ ਨਿਕਲ ਜਾਏਗੀ।
ਹਾਂ, ਮੈਂ ਫਿਰ ਤੇ ਅੱਧੇ ਸਟੈਂਡ ਦਾ ਉਹ ਪੂਜੀ ਤੂੰ ਕਿਸੇ ਬੰਦੇ ਦਾ ਪਤਾ ਨਹੀਂ, ਪਤਾ ਤਾਂ ਹੈ ਨਹੀਂ ਵੀ ਜੇ ਹਵਾ ਹੁਵਾ ਆ ਗਈ।
ਹੋਰ ਮੂਹਰੇ ਕਰ ਲਿਆ। ਹਾਂ।
ਜਾ।
ਤੇ ਪੂਜੀ ਨੂੰ ਗੱਲ ਤਾਂ ਦੱਸ ਦੇ ਪੂਰੀ।
ਹਾਏ, ਯੂ क्या हो गया you? You current ਲੱਗਿਆ ਹੋਇਆ।
ਪੂਰੀ, ਜੇ ਪੱਖਾ ਤੇਜ਼ ਲੱਗ ਗਿਆ, ਹਵਾ ਆ ਗਈ, ਘੜਾ ਡਰਮ ਦੇ ਵਿੱਚ।
ਐਨੀ ਪੱਖੇ ਕੀ ਹਵਾ ਨਹੀਂ ਹੋਣੀ, ਜਿੰਨੀ ਊਧਮ ਕੀ ਦਹਾੜ ਹੋਣੀ ਹੈ, ਫੇਰ ਘੜਾ ਨੀਚੇ ਗਿਰੂਗਾ।
ਦੇਖੀ ਮੈਂ क्या कह ਰਹੀ ਹਾਂ, ਲਿਆ ਦੇ।
ਮੈਂ ਇਹਦੀ ਮਾਂ ਨੂੰ ਸੁਣਾ ਥੋੜੀ ਹੈ ਕਿ ਮਾਂ ਬੋਲੀ ਹੈ।
ਹੈਂ?
ਇਹਦੀ ਮਾਂ ਨੂੰ ਸੁਣਾ ਥੋੜੀ ਹੈ ਕਿ ਮਾਂ ਬੋਲੀ ਹੈ।
ਨਾ, ਮੈਂ ਤਾਂ
ਇਹ ਆ ਤਾਂ ਹੁਣ ਅੱਜ ਪਾਏ, ਨਹੀਂ ਤਾਂ ਜਮਾ ਹੀ ਨਹੀਂ ਕੱਢੇ ਤਾਂ। ਇੱਕ ਮਿੰਟ, ਮੈਂ ਸ਼ਿਮਲਾ ਮਿਰਚ ਕੱਢ ਲਵਾਂ। ਭਾਈ ਨੇ ਵਿੱਚੇ ਪਾਤੀ ਕਰੇਲਿਆਂ ਦੇ।
ਮੇਰੇ ਪੈਰ ਵੜ ਗਏ।
ਭਾਈ ਨੇ ਸ਼ਿਮਲਾ ਮਿਰਚ ਵਿੱਚੇ ਪਾਤੀ ਕਰੇਲਿਆਂ ਦੇ। ਕਰੇਲੇ ਦੇ ਲੈ ਕੇ ਵਿੱਚ ਪਾ ਦਵਾਂ ਕੱਢ ਕੇ।
ਮੰਮਾ, ਠੰਡਾ ਲੈ ਕੇ ਆਈ। ਇੱਕ ਆ ਪਾਪਾ ਜੂਸ ਤੇ ਚੱਕ ਲਿਆ।
ਹੈਂ?
ਮੈਂ ਤਾਂ ਫੇਰ ਯਾਰ ਦੁਬਾਰੇ ਬੋਲੀ। ਨਾ, ਨਾ, ਦੁਬਾਰੇ ਬੋਲੀ।
ਟਿੰਡੇ ਲੈ ਲਓ, ਟਿੰਡੇ। ਕਰੀ।
60 ਰੁਪਏ ਕਿਲੋ ਟਿੰਡੇ।
ਇਹ ਚਾਚਾ ਇਹਨੂੰ ਮੌਸਮ ਲੈ ਕੇ ਗਈ ਮੈਂ ਇੰਨੀ
ਇਹ ਨਹੀਂ, ਖਿਚੜੀ ਲੈ ਲਓ, ਖਿਚੜੀ। ਸਭ ਕੁਝ ਮਿਕਸ ਕਰਿਆ ਵਾ ਖਿਚੜੀ।
ਇਹ ਜਦ ਤੱਕ ਇਸ ਤਰ੍ਹਾਂ ਕਰ ਲਿਆ ਤਾਂ ਹੁਣ ਤਾਂ ਫਿਰ ਵੀ ਫਰਕ ਨਹੀਂ ਪੈ ਗਿਆ।
ਹੋਰ ਕਿਆ ਡਾਕਟਰ ਨੇ ਕੁਛ ਦਿਆ?
ਡਾਕਟਰ ਨੇ ਦਵਾਈ ਦਈ ਹੈ, ਉਹ ਵੀ ਟੀਕੇ ਜੇ ਵੀ ਕੱਢ ਲਿਆ, ਉਹ ਵੀ ਫਰਿੱਜ 'ਚ ਰੱਖ ਦੇਵਾਂ।
ਉਹ ਆਓ ਫਰੂਟੀਆਂ ਨੇ ਜਿਹੜੀ ਡਾਕਟਰ ਨੇ ਦਈ। ਆਏ ਹਾਏ, ਇੱਕ ਵਾਰੀ ਮੇਰੇ ਨਿਆਣਿਆਂ ਨੂੰ ਦੇਤੀ।
ਇਹ ਇੱਕ ਵਾਰ, ਇੱਕ ਤਾਂ ਮੈਂ ਉੱਥੇ ਹੀ ਪਿਲਾਤੀ, ਕਹਾ ਗਰਮ ਹੈ, ਮੈਂ ਕਿਹਾ ਮੈਂ ਡਾਕਟਰ ਨੂੰ ਕਿਹਾ ਮੈਂ ਠੰਡੀ ਹੈਗੀ ਹੈ।
ਹਾਂ, ਤੈਨੂੰ ਠੰਡੀ ਆ। ਜੇ ਸਾਰੇ ਤੇਰੇ ਵਰਗੇ ਆ, ਮੈਂ ਕਹਾ ਡਾਕਟਰ ਨੂੰ ਕੰਧ ਜਿੱਡਾ ਤਾਂ ਫਰਿੱਜ ਲਾਣਾ ਪਊਗਾ।
ਮੈਂ ਇੰਨੀ ਸੋਹਣੀ ਕਹਿ ਰਹੀ, ਆਪ ਕਹਿੰਦਾ ਗਰਮ ਹੈ। ਮੈਂ ਕਿਹਾ ਠੰਡੀ ਫਰੂਟੀ ਹੈਗੀ ਹੈ? ਕਹਿੰਦਾ ਨਾ ਜੀ, ਮਾਂ ਪੀ ਆਈ ਗੇਰ ਮਾਂ ਢਿੱਡ ਦੇ ਵਿੱਚ।
ਨਾ, ਦਵਾਈ ਵਗੈਰਾ ਡੋਜ਼ ਵੀ ਦਈ ਹੋਣੀ।
ਦਵਾਈ ਦੇਤੀ, ਟੈਸਟ ਲੈ ਲੈ, ਰਿਪੋਰਟ ਮਿਲੂਗੀ ਹੁਣ ਕੱਲ ਨੂੰ। ਮੈਂ
ਉਹ ਦਵਾਈ ਨਹੀਂ ਵੀ ਖਾਣ ਨੂੰ ਉੱਥੇ, ਤਾਂ ਹੀ ਫਰਕ ਹੈ। ਉਹ ਪਰ ਇੰਨਾ ਕਿ ਕੱਲ ਨੂੰ ਦੁਪਹਿਰੇ ਨੂੰ ਕਹਿ ਦੀ 3 ਕੁ ਘੰਟੇ ਘਰਾਂ ਆ ਜਾ, ਜੇ ਬੋਰ ਬਾਰ ਕਾ ਕਰਦੇ ਆ।
ਨਾ, ਬੋਰ ਦਾ ਕੰਮ ਤਾਂ ਨਿਬੜ ਗਿਆ ਸਾਰਾ।
ਕੋਈ ਫਾਇਦਾ ਨਹੀਂ ਅਮਨ, ਕਹਿਣਾ ਕਰਨੀ।
ਡੋਜ਼ ਮਿਲ ਜੂਗੀ ਮੈਂਸ ਨੂੰ ਵੀ। ਕਿ ਮੈਂ ਕਿਉਂ ਕੰਮ ਹੈ, ਕਹਿ ਦੂਗੀ ਲੈ ਅੱਜ ਤਾਂ ਵਾਧੂ ਪੈਸੇ ਦੇ ਦੇ ਇਹਨਾਂ ਨੇ, ਫਿਰ ਜ਼ਿਆਦਾ ਦੁੱਧ ਦੇ ਦੇਵਾਂ। ਮੋਟਰ ਚਲਾਈ ਵੀ ਹੋਣੀ, ਹਾਂ। ਮੈਂ ਜਾ ਕੇ ਏਸੀ ਚਲਾ ਦੇ ਦਾ। ਆ ਗਿਆ ਝਾੜੂ ਪੋਚੇ ਵਾਲੀ ਬਾਲਟੀ ਪਾਪਾ ਜੀ। ਉਹ ਦੂਸਰੀ ਬਾਲਟੀ ਕਿੱਥੇ ਗਈ ਆਪਣੀ?
ਉਹ ਗਿਆ ਖੇਤਾਂ ਵੱਲ ਗਿਆ।
ਥਣ ਵੀ ਨਹੀਂ ਧੋਣੇ ਆਂਦੇ।
ਲੋ ਜੀ, ਆਪਾਂ ਖਿਚੜੀ ਜਿਹੜੀ ਕਰਿਆ ਏ, ਬਸ ਰੋਟੀ ਰਹਿ ਗਈ ਆਪਣੀ ਬਣਾਉਣੀ। ਧਾਰ ਕੱਢ ਕੇ ਜਾ ਕੇ ਰੋਟੀ ਬਣਾ ਲਾਂਗੇ। ਧਾਰ ਨੂੰ ਹੋ ਗਏ ਲੇਟ, ਰਾਤ ਵੀ ਜਾਣ ਲੱਗੀ। ਅੱਜ ਨਾ ਜਦ ਮੈਂ ਮੈਸਾਂ ਖੋਲ ਕੇ ਬੰਨੀ ਆ ਨਾ ਦੁਪਹਿਰੇ, ਉਹ ਕਿੱਲੇ ਕਹਿੰਦੇ ਨੇ ਮੇਰੇ ਛਿਲਤ ਵੱਜ ਗਈ ਨੋਹ ਦੇ ਵਿੱਚ, ਉਹ ਨੋਹ ਬਹੁਤ ਦੁਖਦੀ ਹੈ।
ਟੇਸਟੀ ਹੈ ਕਰਿਆ ਦੁੱਧ।
ਹਾਂ।
ਸਵੇਰੇ ਨਾ ਸਾਜਰੇ ਉੱਠ ਕੇ ਇੱਧਰ ਵਿਹੜਾ ਸਾਫ਼ ਕਰੂੰਗੀ ਸਾਰਾ। ਖੜੀ ਰਹਿ। ਹੁਣ ਤਾਂ ਹਵਾ ਵੀ ਠੰਡੀ ਹੋ ਗਈ ਹੈ ਨਾ? ਫਰਕ ਪੈ ਗਿਆ।
ਸਵੇਰੋਂ ਨਾ।
ਹਾਂ।
ਮੋਟਰ ਪਾ ਪੈਰ ਤੱਤੇ ਹੋ ਜਾਂਦੇ, ਗਰਮ ਹੋ ਜਾਂਦੇ ਪੈਰ।
ਸਵੇਰੇ?
ਦੁਪਹਿਰੇ।
ਦੁਪਹਿਰੇ ਤਾਂ ਕੱਲ ਉਦਮ ਕਹਿੰਦਾ ਮੈਂ ਖੇਤਾਂ ਮੈਂ ਆਇਆ ਤਾਂ ਕਹਿੰਦਾ ਮੰਮਾ ਮੇਰੇ ਮੂੰਹ ਨੂੰ ਕਹਿੰਦਾ ਇੰਨੀ ਗਰਮ ਹਵਾ ਲੱਗੀ, ਕਹਿੰਦਾ ਮੈਂ ਹੌਲਾ।
ਮੂੰਹ ਨੂੰ ਨਹੀਂ ਇੰਨੀ ਮਹਿਸੂਸ ਦਿੰਦੀ।
ਹੈਂ?
ਮੂੰਹ ਨੂੰ ਨਹੀਂ ਦਿੰਦੀ ਮਹਿਸੂਸ, ਪੈਰਾਂ ਨੂੰ ਬਹੁਤ ਆ। ਚਲੋ, ਐਂ ਤਾਂ ਗਰਮੀ ਮਾ ਤਾਂ ਠੀਕ ਹੈ, ਪੱਕਾ ਹੋ ਜਾਏਗਾ ਉਦੋਂ। ਥੱਕ ਗਿਆ, ਹੱਥ ਥੱਕ ਗਏ ਲੱਗ ਰਹੇ ਮੈਨੂੰ। ਬਾਲਟੀ ਭਰਨੀ ਪੈ ਜੇ, ਤੂੰ ਕਿੱਥਾ ਭਰ ਦੇਂਗੀ?
ਬਾਲਟੀ ਨਹੀਂ ਮੈਂ ਭਰ ਸਕਦੀ ਹਾਂ। ਬਸ ਐ ਵੀ 3-4 ਕਿਲੋ ਦੁੱਧ ਹੁਣ ਪੀਣ ਜੋਗਾ ਕੱਢ ਲੂੰਗੀ, ਬਾਕੀ ਤਾਂ ਕੱਟੇ ਨੂੰ ਕੱਢ ਲੂੰਗੀ ਫਿਰ।
ਫਿਰ ਤਾਂ ਬੱਕਰੀ ਠੀਕ ਹੈ ਤੈਨੂੰ।
ਹੈਂ?
ਬੱਕਰੀ ਲੈ ਜਾ। ਗੈਂ ਕੀ ਧਾਰ ਪੋਲੀ ਹੋਆ। ਗੈਂ ਕੀ ਤਾਂ ਕੱਢ ਲੇਂਗੀ ਧਾਰ।
ਜਿਹੜਾ ਮੈਂ ਸੂਈ ਸੂਈ ਥੀ ਪਹਿਲਾਂ ਪਹਿਲਾਂ, ਕਿੰਨੀ ਪੋਲੀ ਥੀ ਇਸਕੀ ਧਾਰ। ਇਹ ਨਾ ਮੈਨੂੰ ਐ ਲੱਗਾ ਥਣ ਪਾ ਨਾ ਕੁਛ ਲੜਿਆ ਵਾ ਹੈ।
ਕਿਆ ਪਛਾਣ ਹੈ?
ਥਣ ਇੱਕ ਸੁੱਜਿਆ ਵਾ ਤਾ ਇੱਕ।
ਤੇਲ ਲਾ ਦੇ।